ਆਹ ਬੜਾ ਰੈਲਾ ਯਾਰ ਬਬਲੀ ਦਾ ਤਾਂ ਪੁਰਜਾ ਯਾਰ, ਜਿਵੇਂ ਉਹਨੇ ਕਹਿੰਦੇ ਹੁੰਦੇ ਵੀ ਸਟੀਅਰਿੰਗ ਉਂਗਲੀ ਤੇ ਘੁੰਮਦਾ, ਇਹਨੂੰ ਉਂਗਲ ਤੇ ਹਿਲਾ ਲਾ, ਚਾਹੇ ਉਂਗਲੀ ਤੇ ਘੁੰਮਦਾ ਪੂਰਾ।
ਇਹਦਾ ਬਸ ਗੇਅਰ ਸਿਸਟਮ ਲਾਤਾ ਜੀ ਆਪਾਂ। ਹਾਂਜੀ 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 ਹਾਂਜੀ।
ਹਿੱਸੇ ਦੀ ਗਾਰੰਟੀ ਕਿੰਨੇ ਟਾਈਮ ਦੀ ਆਪਣੀ?
ਹਿੱਸੇ 10 ਸਾਲਾਂ ਦੀ ਗਾਰੰਟੀ ਦੇਵਾਂਗੇ ਜੀ, ਬੈਰਿੰਗ ਟੁੱਟ ਜੇ ਜਾਂ ਕੁਛ ਵੀ ਹੋ ਜੇ।
ਠੀਕ ਹੈ। ਤੇ ਲੋਹਾ ਇਹ ਤੇ ਕਿਹੜਾ ਲੱਗਿਆ ਵਾ?
ਇਹ ਵੀਰ ਜੀ ਉਹਦੇ ਚ ਆ ਗਈ, SR ਦਾ ਮਾਰਕ ਆ ਗਿਆ, ਜਿਸਤੀ ਦੇ ਵਿੱਚ ਆ ਗਈ, ਇੰਪੋਰਟਡ ਜਿਸਤੀ ਕਹਿ ਦਿੰਦੇ ਜਿਹਨੂੰ ਆਪਾਂ।
ਠੀਕ ਹੈ। 6 ਫੁੱਟ ਚੌੜੀ ਆ, 2.25 ਫੁੱਟ ਉੱਚੀ ਆ ਤੇ 3 ਫੁੱਟ ਦਾ ਬੈੱਡ ਲੱਗਿਆ ਵਾ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ ਜੀ। ਤੇ ਆਪਾਂ ਪਹੁੰਚੇ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਅੱਜ ਮਿੱਤਰੋ ਲੈ ਕੇ ਆਇਆ ਵੀਡੀਓ ਤੁਹਾਡੇ ਵਾਸਤੇ ਟਰਾਲੀਆਂ ਦੀ। ਤੇ ਬੈਕ ਸਾਈਡ ਤੇ ਖੜੀਆਂ ਟਰਾਲੀਆਂ ਤੁਸੀਂ ਦੇਖ ਹੀ ਸਕਦੇ ਹੋ। ਤੇ ਇੱਕ ਨਹੀਂ ਦੋ ਨਹੀਂ ਮਿੱਤਰੋ ਟਰਾਲੀਆਂ ਤੁਹਾਨੂੰ ਦਿਖਾਵਾਂਗੇ, ਘੱਟੋ ਘੱਟ 10 ਤੋਂ 11 ਟਰਾਲੀਆਂ ਦਿਖਾਵਾਂਗੇ। ਤੇ ਟਰਾਲੀਆਂ ਦਾ ਰੇਟ ਤੇ ਓਨਰ ਦੀ ਡਿਟੇਲ ਤੇ ਵੱਡੀ ਗੱਲ ਸਭ ਤੋਂ ਵੀ ਟਰਾਲੀ ਦੇ ਲੋਹਾ ਕਿਹੜਾ ਲੱਗਿਆ, ਹਿੱਸਾ ਕਿਹੜਾ ਲੱਗਿਆ, ਕਿੰਨੇ ਦੀ ਬਣੂਗੀ, ਬਿਨਾਂ ਰੰਗ ਤੋਂ ਕਿੰਨੇ ਦੀ ਬਣੂਗੀ ਤੇ ਕਿਹੜੀ ਚੀਜ਼ ਦੀ ਕਿੰਨੀ ਗਾਰੰਟੀ ਆ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਤੇ ਬਾਕੀ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਤੇ ਚਲਾਵਾਂਗੇ ਤੇ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖੋ। ਇਹ ਵੀ ਮਿੱਤਰੋ ਹੁਣ ਤੁਹਾਡੀ ਗੱਲਬਾਤ ਕਰਾਉਣੀ ਆ ਵੀਰ ਬਬਲੀ ਨਾਲ। ਹੋਰ ਬਾਈ ਬਬਲੀ, ਪਹਿਲਾਂ ਤਾਂ ਕਾਇਮ ਆ, ਸਿਹਤਾਂ ਕਾਇਮ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ।
ਤੇ ਇਹ ਵੀਰ ਦੀ ਕਲਾਕਾਰੀ ਹੈ ਮਿੱਤਰੋ, ਜਿਹੜੀਆਂ ਤੁਹਾਨੂੰ 10 ਤੋਂ 11 ਟਰਾਲੀਆਂ ਲਾਈਨ ਦੇ ਵਿੱਚ ਖੜੀਆਂ ਦਿਸੀ ਜਾਂਦੀਆਂ ਤੇ ਇਹਦੇ ਹੱਥਾਂ ਨਾਲ ਹੀ ਤਿਆਰ ਹੋਈਆਂ। ਤੇ ਹੁਣ ਜੇ ਗੱਲ ਕਰੀਏ ਬਬਲੀ ਆਹ ਟਰਾਲੀ ਦੀ, ਤੇ ਲੋਹਾ ਇਹ ਤੇ ਕਿਹੜਾ ਲੱਗਿਆ ਵਾ?
ਇਹ ਵੀਰ ਜੀ ਉਹਦੇ ਚ ਆ ਗਈ, SR ਦਾ ਮਾਰਕ ਆ ਗਿਆ, ਜਿਸਤੀ ਦੇ ਵਿੱਚ ਆ ਗਈ, ਇੰਪੋਰਟਡ ਜਿਸਤੀ ਕਹਿ ਦਿੰਦੇ ਜਿਹਨੂੰ ਆਪਾਂ।
ਠੀਕ ਹੈ, ਜਿਹਨੂੰ ਜਰ ਨਹੀਂ ਲੱਗਦੀ।
ਹਾਂ ਹਾਂਜੀ ਹਾਂਜੀ। ਆਹ ਦੇਖੋ ਜੀ, ਇਹਦਾ ਆਪਣਾ ਪਹਿਲਾਂ ਵਾਲੀਆਂ ਟਰਾਲੀਆਂ ਦੇ ਹਾਂਜੀ ਮੁਕਾਬਲੇ 'ਚ।
ਠੀਕ ਹੈ, ਜਿਵੇਂ ਕਹਿ ਦਈਏ ਲਵੇੜ ਨਾਲ ਜਿਵੇਂ ਹੁੱਕ ਜੀ ਲਿਬੜ ਜਾਂਦੀ, ਉਹ ਕੰਮ ਖਤਮ ਬੰਦ ਹੀ ਕਰਤਾ ਜਮਾ।
ਹਾਂਜੀ, ਉਹ ਸਿਸਟਮ ਬੰਦ ਹੋ ਗਿਆ ਵੀਰ ਜੀ।
ਠੀਕ ਹੈ,
ਇਹ ਤਿੰਨ ਸਰੀਆਂ ਦੇ ਵਿੱਚ ਆ ਗਈ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ।
ਠੀਕ ਹੈ। ਬੈੱਡ ਸਮੇਤ ਟਰਾਲੀ ਆ ਮਿੱਤਰੋ, ਤਿੰਨ ਸਰੀਆਂ ਦੇ ਵਿੱਚ ਆ।
ਹਾਂਜੀ ਹਾਂਜੀ। 6 ਫੁੱਟ ਇਹ ਚੌੜੀ ਆ ਵੀਰੇ, 2.25 ਫੁੱਟ ਉੱਚੀ ਹੈ, 3 ਫੁੱਟ ਉੱਤੇ ਉੱਪਰ ਬੈੱਡ ਆ ਗਿਆ।
ਤੇ ਠੀਕ ਹੈ, ਠੀਕ ਹੈ। 6 ਫੁੱਟ ਚੌੜੀ ਆ, 2.25 ਫੁੱਟ ਉੱਚੀ ਆ ਤੇ 3 ਫੁੱਟ ਦਾ ਬੈੱਡ ਲੱਗਿਆ ਵਾ ਤੇ 11 ਫੁੱਟ ਲੰਬਾਈ ਹੈਗੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
11 6 ਦੇ ਵਿੱਚ ਆ ਮਿੱਤਰੋ ਟਰਾਲੀ ਇਹ। ਤੇ ਇਹਦੇ ਹੁਣ ਹਿੱਸੇ ਦੀ ਗੱਲ ਕਰੀਏ, ਹਿੱਸਾ ਕਿਹੜਾ ਇਹਦੇ?
ਹਿੱਸਾ ਤਾਂ ਇਹਦੇ ਵੀਰੇ ਉਹੀ ਆ ਗਿਆ ਆਪਣੇ ਸਾਰੀਆਂ ਟਰਾਲੀਆਂ ਦੇ ਡਬਲ ਟਾਇਰ ਵਾਲਾ 10 ਨੱਟੀ ਹੱਬਾ।
ਠੀਕ, 10 ਨਟੀ ਹੱਬ ਆ ਮਿੱਤਰੋ, ਟਾਟਾ ਦਾ ਹਿੱਸਾ 4 ਇੰਚ ਦੇ ਵਿੱਚ ਤੇ ਜੈਕ ਵਾਲੀ ਟਰਾਲੀ ਆ ਇਹ, ਵੱਡੀ ਗੱਲ ਆ।
ਹਾਂਜੀ ਹਾਂਜੀ ਵੀਰੇ।
ਤੇ ਜਿੰਨਾ ਲੋਹਾ ਮਿੱਤਰੋ ਇਹਦੇ ਜਿਸਤੀ ਲੱਗਿਆ ਵਾ, ISI mark ਵਾਲਾ, ਮਤਲਬ ਐਂ ਕਹਿੰਦੇ ਇੰਪੋਰਟਡ ਲੋਹਾ ਲੱਗਿਆ ਵਾ ਸਾਰਾ।
SR ਦਾ ਸਾਰਾ ਮਾਲਕਾ ਮਿਲੂ। ਆ ਦੇਖੋ,
ਠੀਕ ਹੈ, ISI mark ਵਾਲਾ ਮਿੱਤਰੋ ਲੋਹਾ ਲੱਗਿਆ ਵਾ। ਬਾਕੀ ਟਰਾਲੀ ਦੇਖ ਸਕਦੇ ਹੋ ਪੂਰੀ ਸਾਫ਼। ਤੇ ਇਹ ਹੁਣ ਟਰਾਲੀ ਦੀ ਡਿਮਾਂਡ ਕੀ ਰੱਖੀ ਆ?
ਇਹਦੀ ਰੱਖੀ ਹੈ ਵੀਰੇ ਆਪਾਂ 1,62,000 ਰੁਪਿਆ।
ਠੀਕ ਹੈ, 1,62,000 ਰੁਪਇਆ ਮਿੱਤਰੋ ਇਹ ਟਰਾਲੀ ਦੀ ਡਿਮਾਂਡ ਆ। ਤੇ ਬਾਕੀ ਰੇਟ ਤੁਹਾਨੂੰ ਪਤਾ ਵੀ ਮੌਕੇ ਦਾ ਹੁੰਦਾ।
ਹਾਂਜੀ,
ਤੇ ਜੇ ਕਈ ਵਾਰੀ ਬੰਦਾ ਕੋਈ ਕਹਿੰਦਾ ਵੀ ਮੈਂ ਟਰਾਲੀ ਜਿਵੇਂ ਆਪਾਂ ਤਿਆਰ ਕਰਦੇ ਆ 11 ਸੇ 12 ਸੇ, ਕਈ ਵਾਰੀ ਬੰਦੇ ਹੁੰਦੇ ਆ ਵਿੱਚ 6.5 ਵਾਲੇ, ਠੀਕ ਹੈ, ਤਿਆਰ ਕਰ ਦਿੰਨੇ ਆ ਆਪਾਂ।
6.5 ਵੀ ਕਰਦਾ ਵੀਰੇ। ਹਾਂਜੀ ਹਾਂਜੀ ਹਾਂਜੀ
ਜੇ ਬੰਦੇ ਨੇ ਜਿਵੇਂ 14 ਫੁੱਟੀ 15 ਫੁੱਟੀ ਬਣਵਾ ਲਈ, ਜਿੱਡੀ ਮਰਜ਼ੀ।
ਹਾਂਜੀ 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 ਹਾਂਜੀ।
ਠੀਕ ਹੈ, ਟਰਾਲੀ ਹਰ ਤਰ੍ਹਾਂ ਦੀ ਤਿਆਰ ਹੋਈ। ਤੇ ਆਪਣੀ ਵਰਕਸ਼ਾਪ ਕਿੱਥੇ ਆ ਬਬਲੀ?
ਆਪਣੀ ਮੌੜ ਮੰਡੀ ਜੀ
ਮੌੜ ਮੰਡੀ ਵਰਕਸ਼ਾਪ ਆ ਮਿੱਤਰੋ, ਆ ਕੇ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ ਕੰਮ ਕਾਰ ਬਾਈ ਦਾ।
ਆ ਗਈ ਜੀ 12 6 ਦੇ ਵਿੱਚ,
ਹਾਂਜੀ, ਇਹ ਆ ਜੀ 12 6 ਦੇ ਵਿੱਚ ਟਰਾਲੀ ਆ। ਬਾਕੀ ਪੇਂਟ ਪੂੰਟ ਪੂਰਾ ਚੰਗਾ ਹੋਇਆ ਵਾ ਟਰਾਲੀ ਦੇ। ਤੇ ਇਹਦੇ ਵੀ
2.25 ਦੇ ਫੁੱਟ ਉੱਚੀ ਆ ਜੀ ਤੇ 2.25 ਫੁੱਟ ਉੱਚੀ ਆ ਗਈ ਵੀਰੇ ਇਹ ਤੇ।
ਠੀਕ ਹੈ, ਠੀਕ ਹੈ, ਤੇ ਬੈੱਡ 3 ਫੁੱਟ ਦਾ ਹੀ ਹੈ ਇਹਦੇ ਵੀ?
ਬੈੱਡ 3 ਫੁੱਟ ਆ ਗਿਆ ਵੀਰੇ।
3 ਫੁੱਟ ਬੈੱਡ ਆ ਮਿੱਤਰੋ, 2.25 ਫੁੱਟ ਉੱਚੀ ਆ। ਹਿੱਸੇ ਲਗਭਗ ਜਿੰਨੀਆਂ ਟਰਾਲੀਆਂ ਸਾਰੀਆਂ ਦੇ ਸੇਮ ਹੀ ਆ।
ਹਾਂ, ਹਿੱਸੇ ਸਾਰੀਆਂ ਦੇ ਸੇਮ ਆ ਵੀਰੇ। ਇਹਦੇ ਮਗਰ ਵੀਰੇ ਆਪਾਂ ਇੱਕ ਥੋੜਾ ਜਿਹਾ ਆਹ ਕਰਤਾ, ਫੰਕਸ਼ਨ ਦਾ ਫਰਕ ਪਤਾ।
ਠੀਕ ਹੈ, ਠੀਕ ਹੈ, ਇਹ 'ਚ ਫੰਕਸ਼ਨ ਨਵਾਂ ਪਾਤਾ।
ਇਹ ਚਾ ਡਈਆਂ ਲਾਤੀਆਂ ਜੀ।
ਠੀਕ ਹੈ, ਡੰਗਾਂ ਲੱਗੀਆਂ ਹੋਈਆਂ ਮਿੱਤਰੋ, ਦੇਖ ਸਕਦੇ ਹੋ। ਜਿਵੇਂ ਕਹਿ ਦਈਏ ਜੇ ਕਿਸੇ ਵੀਰ ਨੇ ਭਰ ਕੇ ਵੀ ਖੜਾਉਣੀ ਆ, ਮਗਰੋਂ ਡਈ ਸਾਈਡ ਤੋਂ, ਮੂਹਰੋਂ ਸਾਈਡ ਤੋਂ, ਟਾਇਰਾਂ ਤੇ ਵਜਨ ਨਹੀਂ ਆਉਂਦਾ ਉਹਨਾਂ।
ਹਾਂਜੀ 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 ਹਾਂਜੀ। ਇਹਦੇ ਵਿੱਚ ਸਾਰਾ ਟਾਟਾ ਦੀ ਉਹ ਆ ਗਈ ਚਾਦਰ।
ਠੀਕ ਹੈ, ਇਹਦੇ ਟਾਟਾ ਦਾ ਲੋਹਾ ਲੱਗਿਆ ਵਾ ਮਿੱਤਰੋ।
ਆਹ ਦੇਖੋ ਜੀ ਸਾਰੇ।
ਆਹ ਸਪੈਸ਼ਲ ਦਿਖਾਉਣ ਖਾਤਰ ਮਿੱਤਰੋ ਆਪਾਂ ਮੋਹਰ ਰੱਖੀ ਹੋਈ ਆ ਵੀਰ ਦੀ ਵੀ ਲੋਹਾ ਟਾਟਾ ਦਾ ਲੱਗਿਆ ਵਾ, ਜਿਵੇਂ ਕਹਿ ਦਈਏ ਉਹ ਬੰਦਾ ਯਕੀਨ ਵੀ ਨਹੀਂ ਮੰਨਦਾ ਬਬਲੀ।
ਹਾਂਜੀ ਹਾਂਜੀ, ਆਹ ਦੇਖੋ ਸਾਰੀਆਂ ਆਪਾਂ ਚੇਪੀਆਂ ਪੱਟੀਆਂ ਨੇ ਸਾਰੀਆਂ ਟਾਟਾ ਦੀਆਂ।
ਠੀਕ ਹੈ, ਵੀ ਜਿੰਨਾ ਲੋਹਾ ਲੱਗਿਆ ਮਿੱਤਰੋ ਦੇਖ ਸਕਦੇ ਹੋ, ਟਾਟਾ ਦਾ ਲੋਹਾ ਲੱਗਿਆ ਵਾ ਟਰਾਲੀ ਦੇ।
ਹਾਂ, ਵਿੱਚ ਉਹ ਕਰੀਆਂ ਹੋਈਆਂ ਨੇ। ਹਾਂਜੀ ਹਾਂਜੀ ਵੀਰੇ।
ਤੇ ਬਬਲੀ ਵੀਰ ਦਾ ਨਾਮ ਆ, ਤੇ ਇੱਕ ਵਾਰੀ ਤੁਹਾਨੂੰ ਮੋਬਾਈਲ ਨੰਬਰ ਇਤਲੀ ਸਾਈਡੋਂ ਸਕਰੀਨਸ਼ਾਟ ਵੀ ਲੈ ਸਕਦੇ ਹੋ, 7589299512।
ਹਾਂਜੀ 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 ਹਾਂਜੀ।
ਬਬਲੀ ਸਿੰਘ ਘੁੰਮਣ ਕਲਾਂ, ਘੁੰਮਣ ਕਲਾਂ ਬਾਈ ਦਾ ਪਿੰਡ ਆ।
ਤੇ ਆਹ ਆ ਗਈ ਵੀਰ ਜੀ, ਫਿਰ ਜਿਸਤੀ ਦੇ ਵਿੱਚ ਆ ਗਿਆ।
ਠੀਕ ਹੈ, ਇਹ ਜਿਸਤੀ ਲੋਹੇ ਦੇ ਵਿੱਚ ਆ ਗਈ। ਤੇ ਆਹ ਬੜਾ ਰੈਲਾ ਜਰਾ ਬਬਲੀ ਦਾ ਤਾਂ ਪੁਰਜਾ ਜਰਾ, ਜਿਵੇਂ ਉਹਨੇ ਕਹਿੰਦੇ ਹੁੰਦੇ ਵੀ ਸਟੀਅਰਿੰਗ ਉਂਗਲੀ ਤੇ ਘੁੰਮਦਾ, ਇਹਨੂੰ ਉਂਗਲ ਤੇ ਹਿਲਾ ਲਾ, ਚਾਹੇ ਉਂਗਲੀ ਤੇ ਘੁੰਮਦਾ ਪੂਰਾ ਹੈ।
ਹਾਂਜੀ ਹਾਂਜੀ ਹਾਂਜੀ। ਇਹਦਾ ਬਸ ਗੇਅਰ ਸਿਸਟਮ ਲਾਤਾ ਜੀ ਆਪਾਂ। ਹਾਂਜੀ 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 ਹਾਂਜੀ, ਗੇਅਰ ਸਿਸਟਮ ਕਰਤਾ ਜੀ ਇਹ ਆਪਾਂ।
ਠੀਕ ਹੈ,
ਆਹ ਦੇਖੋ ਜੀ ਇਹਦੇ ਵੀ ਬਹੁਤ।
ਵਿੱਚੋਂ ਫਰਸ਼ ਦੇਖ ਸਕਦੇ ਹੋ ਮਿੱਤਰੋ, ਮਾਰ ਕੇ ਦੇਖੋ ਜਿਵੇਂ ਲਾਈਨ 'ਚ ਹੀ ਪਏ ਆ ਸਾਰੇ।
ਹਾਂਜੀ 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 ਹਾਂਜੀ, ਸਾਰਾ SR ਦਾ ਮਰਕ।
ISI ਦਾ ਲੋਹਾ ਲੱਗਿਆ ਵਾ ਸਾਰਾ, ਮਾਰ ਕੇ ਦੇਖ ਸਕਦੇ ਹੋ ਮਿੱਤਰੋ, ਹੈਵੀ ਤਿਆਰ ਹੋਈ ਵੀ ਆ। ਤੇ ਜੇ ਆਪਾਂ ਆਹ ਟਰਾਲੀ ਦੀ ਗੱਲ ਕਰੀਏ, ਫਰਸ਼ ਕਿੰਨੇ ਗੇਜ ਦਾ ਲੱਗਿਆ ਵਾ ਇਹਦੇ?
ਇਹਦੇ ਵੀਰ ਜੀ 10 ਗੇਜ ਤੋਂ ਥੋੜਾ ਜਿਹਾ ਆਪਾਂ ਮੋਟਾ ਕਹਿ ਸਕਦੇ ਹਾਂ ਇਹਨੂੰ ਆਪਾਂ।
ਠੀਕ ਹੈ, 10 ਗੇਜ ਤੋਂ ਥੋੜਾ ਜਿਹਾ ਮੋਟਾ ਫਰਸ਼ ਲੱਗਿਆ ਵਾ ਮਿੱਤਰੋ।
ਹਾਂਜੀ ਹਾਂਜੀ ਹਾਂ।
ਤੇ ਟਾਟਾ ਦਾ ਹਿੱਸਾ, ਹਿੱਸੇ ਲਗਭਗ ਤੁਹਾਨੂੰ ਪਤਾ ਹੀ ਆ। ਤੇ ਹਿੱਸੇ ਦੀ ਜੇ ਆਪਾਂ ਗੱਲ ਕਰਨੀ ਲੱਗੇ ਬਬਲੀ, ਹਿੱਸੇ ਦੀ ਗਾਰੰਟੀ ਕਿੰਨੇ ਟਾਈਮ ਦੀ ਆ ਆਪਣੀ?
ਹਿੱਸੇ 10 ਸਾਲਾਂ ਦੀ ਗਾਰੰਟੀ ਦੇਵਾਂਗੇ ਜੀ, ਬੈਰਿੰਗ ਟੁੱਟ ਜੇ ਜਾਂ ਕੁਛ ਵੀ ਹੋ ਜੇ।
ਠੀਕ ਹੈ, ਲੈ ਮਿੱਤਰੋ ਟਰਾਲੀ ਦੇ ਹਿੱਸੇ ਦੀ ਜੇ ਆਪਾਂ ਗੱਲ ਕਰੀਏ, 10 ਸਾਲ ਦੀ ਗਾਰੰਟੀ ਹਿੱਸੇ ਹਿੱਸੇ ਦੀ ਹੈ ਇਕੱਲੇ ਦੀ।
ਹਾਂ ਹਾਂਜੀ ਹਾਂਜੀ।
ਤੇ ਇਹ ਆ ਗਈ ਜਿਸਤੀ ਲੋਹੇ 'ਚ, ਇਹਦਾ ਸਾਈਜ਼ ਕੀ ਆ ਟਰਾਲੀ ਆ?
ਇਹਦਾ ਜੀ, ਇਹਦਾ 11 ਫੁੱਟ ਜੀ।
ਹਾਂਜੀ, 11 ਸੇ ਸਾਈਜ਼ ਆ, 1,62,000 ਰੁਪਿਆ ਡਿਮਾਂਡ ਆ।
ਹਾਂਜੀ ਹਾਂਜੀ। ਆਹ ਆ ਗਈ ਵੀਰੇ 12 ਫੁੱਟ।
ਠੀਕ ਹੈ, ਠੀਕ ਹੈ,
ਇਹ ਜਿਸਤੀ ਦੇ ਵਿੱਚ ਆ ਗਈ ਆ, ਉਹਦੇ ਵਿੱਚ, ਸੌਰੀ, ਟਾਟਾ ਦੇ ਲੋਹੇ ਦੇ ਵਿੱਚ।
ਟਾਟਾ ਦੇ ਲੋਹੇ ਦੇ ਵਿੱਚ ਆ ਗਈ। ਠੀਕ ਹੈ, ਟਾਟਾ ਦੇ ਲੋਹੇ ਦੇ ਵਿੱਚ ਆ ਗਈ ਟਰਾਲੀ ਇਹ। ਤੇ ਇਹਦੇ ਫਰਸ਼ ਕਿੰਨੇ ਗੇਜ ਆ ਜੀ?
ਹਾਂਜੀ ਹਾਂਜੀ। ਇਹਦੇ ਵੀ 8 ਗੇਜ ਆ ਵੀਰੇ।
ਠੀਕ ਹੈ, 8 ਗੇਜ ਫਰਸ਼ ਆ।
ਇਹਦੇ 8 ਗੇਜ ਥੱਲੇ ਆ ਗਏ, ਸਾਈਡ 10 ਗੇਜ ਆ ਗਿਆ ਵੀਰੇ ਇਹਦੇ।
ਠੀਕ ਹੈ, ਸਾਈਡ 10 ਗੇਜ ਆ, 8 ਗੇਜ ਦਾ ਫਰਸ਼ ਆ, 10 ਗੇਜ ਦੀਆਂ ਗੀਆਂ ਸਾਈਡਾਂ।
ਹਾਂਜੀ ਹਾਂਜੀ ਵੀਰੇ।
ਤੇ ਜਿਹੜੀਆਂ ਸਾਈਡਾਂ ਗੀਆਂ ਉਹੀ 2 ਫੁੱਟ ਸਾਈਜ਼ ਆ, 2.25 ਫੁੱਟ ਮਿੱਤਰੋ ਬਾਡੀ ਆ ਜੇ ਕਹਿ ਦਈਏ, ਤੇ 3 ਫੁੱਟ ਦਾ ਹਿੱਸਾ ਲੱਗਿਆ ਵਾ ਟਰਾਲੀ।
ਨਾ, 2.25 ਫੁੱਟ ਆ ਗਈ ਵੀਰੇ। ਇਹ ਥੱਲੇ 8 ਗੇਜ ਆ ਜੀ। ਹਾਂਜੀ ਹਾਂਜੀ ਹਾਂਜੀ। ਆਹ ਸਾਈਡ ਇਹਦੇ 10 ਲੱਗੀ ਹੁੰਦੀ ਹੈ ਜੀ ਆਪਣੀ।
ਠੀਕ ਹੈ,
ਹਾਂਜੀ ਹਾਂਜੀ ਹਾਂਜੀ। ਨਾ ਨਾ, 8 ਗੇਜ ਆ ਜੀ, 8 ਗੇਜ ਆ, ਸਾਰੀ ਟਾਟਾ ਦੇ ਮਾਰ ਕੇ ਮਿਲਣਗੇ ਜੀ।
ਠੀਕ ਹੈ,
8 ਗੇਜ ਆ ਵੀਰੇ, 8। ਆਹ ਦੇਖੋ ਜੀ, ਆ ਮੋਹਰਾਂ ਦਿਖਾ ਦੇ ਬਾਈ।
ਠੀਕ ਹੈ,
ਹਾਂ, 10 ਗੇਜ ਆ ਜੀ, 10, 8 ਤੇ 10।
ਸਾਈਡਾਂ 10 ਗੇਜ ਆ, ਫਰਸ਼ 8 ਗੇਜ ਲੱਗਿਆ ਵਾ।
ਹਾਂਜੀ ਹਾਂਜੀ ਵੀਰੇ।
ਤੇ ਇਹਦੇ ਹੁਣ ਜੇ ਆਪਾਂ ਜਿਵੇਂ ਬਾਈ ਨੇ ਪਹਿਲਾਂ ਗੱਲ ਕਹੀ ਆ, ਤੇ ਇਹਦੇ ਵਜਨ ਦੀ ਗੱਲ ਕਰੀਏ, ਕਿੰਨੇ ਕੁ ਵਜਨ ਦੀ ਟਰਾਲੀ ਆ ਇਹ?
ਇਹ ਜੀ 18 ਕੁਇੰਟਲ ਵਜਨ ਮੰਨ ਕੇ ਚੱਲੋ ਜੀ ਆਪਾਂ 12 ਚ।
ਠੀਕ ਹੈ, 18 18 12 ਤੋਂ 18 ਕੁਇੰਟਲ ਦੀ, 18 ਕੁਇੰਟਲ ਦੀ ਮਿੱਤਰੋ ਇਹ 18 ਕੁਇੰਟਲ ਵਜਨ ਦੇ ਵਿੱਚ ਆ।
ਹਾਂਜੀ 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 ਹਾਂਜੀ। ਹਾਂ, ਆ ਆ ਗਈ ਜੀ ਐਂਗਲ ਟਾਈਪ ਦੇ ਵਿੱਚ।
ਠੀਕ ਹੈ, ਇਹ ਆ ਗਈ ਐਂਗਲ ਵਾਲੀ ਟਰਾਲੀ ਦਾ ਸਾਈਜ਼ ਕੀ ਆ ਗਿਆ ਬਬਲੀ?
ਹਾਂ, ਇਹਦਾ ਵੀ 11 6 ਆ ਗਿਆ ਜੀ।
ਠੀਕ ਆ, 11 ਸੇ ਸਾਈਜ਼ ਦੇ ਵਿੱਚ ਆ, 4 ਇੰਚੀ ਹਿੱਸਾ, 2.25 ਫੁੱਟ ਬਾਡੀ ਹੈਗੀ ਮਿੱਤਰੋ, 3 ਫੁੱਟ ਦਾ ਬੈੱਡ ਲੱਗਿਆ ਵਾ ਟਰਾਲੀ ਦੇ, ਸਾਈਡਾਂ 10 ਗੇਜ ਜਿਹੜਾ ਫਰਸ਼ ਆ 8 ਗੇਜ ਦਾ ਲੱਗਿਆ ਵਾ, 1,48,000 ਰੁਪਿਆ ਟਰਾਲੀ ਦੀ ਡਿਮਾਂਡ ਰੱਖੀ ਆ ਬਾਈ ਨੇ।
ਹਾਂ,
ਤੇ ਹਿੱਸੇ ਲਗਭਗ ਜਿੰਨੀਆਂ ਟਰਾਲੀਆਂ ਨੇ, ਸਾਰੀਆਂ ਟਰਾਲੀਆਂ ਦੀ ਲਗਭਗ ਸੇਮ ਹੀ ਹਿੱਸੇ ਲੱਗੇ ਵੇ ਆ। ਤੇ ਇਸੇ ਤਰ੍ਹਾਂ ਲਾਈਨ ਵਾਰ ਵੀਰ ਕੋਲ ਮਿੱਤਰੋ 10 ਤੋਂ 12 ਟਰਾਲੀਆਂ ਖੜੀਆਂ ਨੇ। ਤੇ ਦੇਖ ਹੀ ਸਕਦੇ ਹੋ, ਰੰਗ ਤੋਂ ਬਿਨਾਂ ਰੰਗ ਤੋਂ ਜਿਸ ਦੀ ਸਾਰੀਆਂ ਸਾਰੇ ਹਰ ਪੰਥ ਦੀਆਂ ਟਰਾਲੀਆਂ ਤੁਹਾਨੂੰ ਮਿਲ ਜਾਣਗੀਆਂ ਵੀਰ ਕੋਲੋਂ। ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਵੀਰ ਦੀ ਮੌੜ ਮੰਡੀ ਵਰਕਸ਼ਾਪ ਆ ਮਿੱਤਰੋ, ਪਿੰਡ ਘੁੰਮਣ ਕਲਾਂ, ਤੇ ਗੱਲਬਾਤ ਕਰਕੇ ਟਰਾਲੀ ਲਿਜਾ ਸਕਦੇ ਹੋ। ਤੇ ਦੱਬ ਕੇ ਕਰ ਦਿਓ ਮਿੱਤਰੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।